ਕਿਲੋ ਸ਼ਾਮ ਨੂੰ।
ਉਹਦੀ ਸਾਡੀ ਹੀਟ ਵਿੱਚ ਆਉਣ ਦੀ ਗਰੰਟੀ ਹੈ ਸਾਡੀ ਪੂਰੀ।
ਪੂਰੀ ਗਰੰਟੀ ਹੈ।
ਪੂਰਾ ਚੈਲੰਜ ਹੈ ਪੂਰਾ।
ਪੂਰਾ ਪੰਜਾਬ ਦੇ ਵਿੱਚ ਚੈਲੰਜ ਹੈ ਬਾਈ, ਝੂਠ ਨਾ ਬੋਲਿਓ, ਵੀਡੀਓ ਚੱਲੀ ਜਾਂਦੀ ਹੈ, ਝੂਠ ਬੋਲਣ ਦਾ ਕਿਤੇ ਕੱਲ ਨੂੰ ਗਾਹਕ ਆਵੇ ਤੇ ਤੁਸੀਂ ਉਹ ਮੋੜ।
ਜੇ ਨਾ ਹੀਟ ਚ ਆਈ, ਸਾਡੇ ਸਾਰੇ ਪੈਸੇ ਵਾਪਸ ਕਰ।
ਸਾਰੇ ਪੈਸੇ ਵਾਪਸ।
ਸਾਰੇ ਪੈਸੇ ਵਾਪਸ।
ਤੇ ਬਾਈ ਪੂਰੇ ਪੰਜਾਬ ਦੇ ਵਿੱਚ ਚੈਲੰਜ ਆ, ਕਹਿੰਦੇ ਜਿਹੜੇ ਅੱਜ ਕੱਲ ਆਪਣੇ ਕਿਸਾਨ ਭਰਾ ਨੇ ਆਪਣੇ ਡੈਰੀ ਫਾਰਮ ਖੋਲੇ ਹੋਏ ਆ, ਜਿਨ੍ਹਾਂ ਦੇ ਪਸ਼ੂ ਜਾਂ ਘਰੇ ਦੇ ਵਿੱਚ ਆਪਣੇ ਕਿਸਾਨਾਂ ਦੇ ਨਵੇਂ ਦੁੱਧ ਨਹੀਂ ਹੋ ਰਹੇ ਪਸ਼ੂ, ਤੇ ਬਾਈ ਹੋਰਾਂ ਕੋਲੇ ਆ ਜਾਓ, ਨੰਗਲ ਵਾਲਿਆਂ ਦੇ ਖੜੇ ਆ, ਠੀਕ ਹੈ, ਮਾਨਸਾ ਦੇ ਵਿੱਚ ਖੜੇ ਆ।
ਬਈ ਆਪਣਾ ਮੈਂ ਪਸ਼ੂ ਨਾਲ ਦੁੱਧ ਨਵੇਂ ਦੁੱਧ ਨਹੀਂ ਹੋ ਰਿਹਾ।
ਅੱਛਾ ਬਈ ਯਾਰ, ਪਸ਼ੂ ਨਵੇਂ ਦੁੱਧ ਨਹੀਂ ਹੋ ਰਿਹਾ। ਲੈ ਬਾਈ ਯਾਰ, ਕਿਹੋ ਜੀ ਗੱਲ ਕਰਤੀ ਬਾਈ ਯਾਰ, ਆਪਣੇ ਆ ਭੋਲੇ ਵਾਲੇ ਆ ਦੇਖ ਆ ਨਾ ਬਾਈ, ਸਾਰੇ ਪੰਜਾਬ ਦੇ ਵਿੱਚ ਚੈਲੰਜ ਕਰੀ ਬੈਠੇ ਆ। ਆਹ ਦੇ ਫੀਡਾਂ ਰੱਖੀ ਬੈਠੇ, ਕਿੰਨੀਆਂ ਫੀਡਾਂ ਪਈਆਂ ਆ ਦੇ।
ਠੀਕ ਹੈ ਜੀ।
ਆ ਦੇ ਇਹਨਾਂ ਨੇ ਨਾ ਬਾਈ ਹੋਰਾਂ ਨੇ ਚੈਲੰਜ ਕੀਤਾ ਪਿਆਗਾ।
ਠੀਕ ਹੈ ਜੀ।
ਕਹਿੰਦੇ ਨਾ ਨਵੇਂ ਦੁੱਧ ਪਸ਼ੂ ਹੋਊਗੀ ਹੋਊਗਾ, ਜੇ ਨਾ ਹੋਇਆ ਤਾਂ ਪੈਸੇ ਵਾਪਸ ਹੈ। ਆਪਾਂ ਬਾਈ ਹੋਰਾਂ ਨੂੰ ਮਿਲਦੇ ਆ ਅੰਦਰ ਜਾ ਕੇ, ਆ ਚਲੀ। ਲਓ ਬਾਈ, ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਹੈ?
ਹੋਰ ਬਾਈ।
ਬਾਈ ਕੀ ਹਾਲ ਚਾਲ? ਬਾਈ ਵਧੀਆ। ਬਾਈ ਤੁਸੀਂ ਪੂਰੇ ਪੰਜਾਬ ਦੇ ਵਿੱਚ ਚੈਲੰਜ ਕੀਤਾ ਪਿਆ, ਕਹਿੰਦੇ ਪਸ਼ੂ ਕਹਿੰਦੇ ਅਸੀਂ ਨਵੇਂ ਦੁੱਧ ਕਰਵਾ ਰਹੇ, ਕਿਹੜੇ ਤਰੀਕੇ ਨਾਲ ਕਰਵਾ ਰਹੇ ਸਾਨੂੰ ਗਰੰਟੀ ਨਾਲੇ ਪੈਸੇ ਵੀ ਵਾਪਸ ਕਹਿ ਰਹੇ ਹੋ ਦੇਵਾਂਗੇ।
ਗਰੰਟੀ ਸਾਡੀ ਤੁਹਾਨੂੰ। ਬਿਲਕੁਲ ਜੀ ਬਿਲਕੁਲ, ਪੂਰੇ ਪੰਜਾਬ 'ਚ ਚੈਲੰਜ ਹੈ ਸਾਡਾ।
ਦਿਖਾਓ ਜੀ ਫਿਰ ਸਾਨੂੰ।
ਇਹ ਸਾਡੀ ਕੰਪਨੀ ਦੀ ਤਾਰਾ ਦੀ ਜੀ ਹੀਪਰ ਫੀਡ ਹੁੰਦੀ ਹੈ।
ਠੀਕ ਹੈ, ਤਾਰਾ ਦੀ ਹੀਪਰ ਫੀਡ ਹੈ ਬਾਈ ਇਹ।
ਹਾਂਜੀ ਹਾਂ।
ਠੀਕ ਹੈ ਜੀ।
ਇਹਨੂੰ ਕੋਈ ਵੀ ਤੁਸੀਂ ਦੁੱਧ ਦੇਣ ਵਾਲਾ ਜਿਹੜਾ ਪਸ਼ੂ ਹੈ, ਉਹਨੂੰ ਕਿਲੋ ਸਵੇਰੇ, ਕਿਲੋ ਸ਼ਾਮ ਨੂੰ, ਉਹਦੀ ਸਾਡੀ ਹੀਟ ਵਿੱਚ ਆਉਣ ਦੀ ਗਰੰਟੀ ਹੈ ਸਾਡੀ ਪੂਰੀ।
ਹਾਂਜੀ, ਕਿਲੋ ਸ਼ਾਮ ਨੂੰ, ਪੂਰੀ ਗਰੰਟੀ ਹੈ।
ਪੂਰਾ ਚੈਲੰਜ ਹੈ ਪੂਰਾ।
ਪੂਰਾ ਪੰਜਾਬ ਦੇ ਵਿੱਚ ਚੈਲੰਜ ਹੈ ਬਾਈ, ਝੂਠ ਨਾ ਬੋਲਿਓ, ਵੀਡੀਓ ਚੱਲੀ ਜਾਂਦੀ ਹੈ, ਝੂਠ ਬੋਲਣ ਦਾ ਕਿਤੇ ਕੱਲ ਨੂੰ ਗਾਹਕ ਆਵੇ ਤੇ ਤੁਸੀਂ ਉਹ ਮੋੜ।
ਜੇ ਨਾ ਹੀਟ ਚ ਆਈ, ਸਾਡੇ ਸਾਰੇ ਪੈਸੇ ਵਾਪਸ ਕਰ।
ਸਾਰੇ ਪੈਸੇ ਵਾਪਸ।
ਸਾਰੇ ਪੈਸੇ ਵਾਪਸ।
ਤੇ ਬਾਈ ਪੂਰੇ ਪੰਜਾਬ ਦੇ ਵਿੱਚ ਚੈਲੰਜ ਆ, ਕਹਿੰਦੇ ਜਿਹੜੇ ਅੱਜ ਕੱਲ ਆਪਣੇ ਕਿਸਾਨ ਭਰਾ ਨੇ ਆਪਣੇ ਡੈਰੀ ਫਾਰਮ ਖੋਲੇ ਹੋਏ ਆ, ਜਿਨ੍ਹਾਂ ਦੇ ਪਸ਼ੂ ਜਾਂ ਘਰੇ ਦੇ ਵਿੱਚ ਆਪਣੇ ਕਿਸਾਨਾਂ ਦੇ ਨਵੇਂ ਦੁੱਧ ਨਹੀਂ ਹੋ ਰਹੇ ਪਸ਼ੂ, ਤੇ ਬਾਈ ਹੋਰਾਂ ਕੋਲੇ ਆ ਜਾਓ, ਨੰਗਲ ਵਾਲਿਆਂ ਦੇ ਖੜੇ ਆ, ਠੀਕ ਹੈ, ਮਾਨਸਾ ਦੇ ਵਿੱਚ ਖੜੇ ਆ, ਜਮਾਰਕ ਵਾਲੀ ਜਿਹੜੀ ਸੜਕ ਆ ਉਹਦੇ ਉੱਤੇ ਬਾਈ ਹੋਰਾਂ ਦੀ ਹੋਇਆ, ਤੁਹਾਨੂੰ ਲੋਕੇਸ਼ਨ ਵੀ ਦਿਖਾਵਾਂਗੇ। ਤੇ ਬਾਈ ਹੋਰ ਦਿਖਾਓ ਬਾਈ ਜਿਹੜੀ ਆਹ ਫੀਡਾਂ ਪਈਆਂ।
ਇਹ ਤਾਂ ਦੁੱਧ ਵਾਲੀ ਫੀਡ ਹੈ ਸਾਡੀ 8000।
ਇਹ ਦੁੱਧ ਵਾਲੀ?
ਹਾਂ।
8000, ਇਹਦੇ ਨਾਲ ਫਿਰ ਦੁੱਧ ਦਾ ਕਿੰਨਾ ਕੁ ਫਰਕ ਪੈ ਜਾਂਦਾ ਬਾਈ?
ਇਹ ਕੋਈ 10 ਤੋਂ 12 ਕਿਲੋ ਜਿਹੜਾ ਪਸ਼ੂ ਦੁੱਧ ਦੇ ਰਿਹਾ, ਉਹਦੇ ਵਾਸਤੇ ਇਹ ਫੀਡ ਸਭ ਤੋਂ ਵਧੀਆ ਫੀਡ ਹੈ।
ਇਹ ਮਤਲਬ ਕਿ ਕਿੰਨਾ ਕਰ ਦੂ ਜੀ 10 ਤੋਂ 12 ਆਈਡੀਆ?
ਨਹੀਂ, 10 ਤੋਂ 12 ਫੀਡ ਵਾਲੇ ਅਸੀਂ ਬੈਸਟ ਖੁਰਾਕ ਹੈ।
ਅੱਛਾ, ਬੈਸਟ ਖੁਰਾਕ।
ਉਹਦਾ 15 ਤੋਂ 20% ਦੁੱਧ ਵਧਾਊ।
15-20% ਦੁੱਧ ਵਧਾਊਗੀ। ਠੀਕ ਹੈ।
ਇਹ ਤੋਂ ਬਾਅਦ ਉੱਚੀਆਂ ਕੁਆਲਿਟੀਆਂ ਵੀ ਉੱਚੀ ਕੁਆਲਿਟੀ ਸਾਡੀ ਆ ਗਈ ਤਾਰਾ ਪ੍ਰੀਮੀਅਮ।
ਠੀਕ ਹੈ, ਉੱਚੀ ਕੁਆਲਿਟੀ ਕਿਹੜੀ ਕਿਹੜੀ ਹੈ? ਹਾਂਜੀ। ਇਹ ਕੀ ਹੈ?
ਇਹਦਾ ਮਾਰਕੀਟ 'ਚ ਕੋਈ ਤੋੜ ਹੀ ਨਹੀਂ ਹੈਗਾ।
ਕਿਉਂ, ਇਹੋ ਜਿਹੀ ਕੀ ਚੀਜ਼ ਪਾਤੀ ਤੁਸੀਂ?
ਇਹ 'ਚ ਇਹ ਵਰਤਣ ਵਾਲਾ ਬੰਦਾ ਆਦਾ।
ਵਰਤਣ ਵਾਲਾ ਬੰਦਾ ਤਾਂ ਹੁਣ ਅਸੀਂ ਤਾਂ ਦੇਖਾਂਗੇ ਨਾ, ਸਾਨੂੰ ਵੀ ਪਹਿਲਾਂ ਵੀ ਦੱਸੋ ਨਾ ਕੀ ਚੀਜ਼ ਪਾਈ ਇਹਦੇ।
ਇਹ ਦੱਸੂ ਬੰਦਾ ਸਾਨੂੰ, ਫਾਰਮਰਾਂ ਦੀ ਰਿਪੋਰਟ ਆਉਂਦੀ ਹੈ।
ਅੱਛਾ ਜੀ।
ਇਹ ਵਰਤਣਾ ਦੱਸਦਾ ਬੰਦਾ।
ਅੱਛਾ, ਜਿਹੜਾ ਫਾਰਮ ਲੈ ਕੇ ਜਾਊ
ਵੀ ਜਿਹੜਾ ਇਹ ਪੂਰੇ ਜਿਹੜਾ ਜਿਹਨੇ ਪਾ ਲਈ ਇਹ, ਉਦੋਂ ਬਾਅਦ ਗੱਟਾ ਚੱਕ ਕੇ ਨਾਲ ਲਿਆਉਂਦਾ ਵੀ ਇਹੀ ਲੈਣੀ।
ਹਾਂ, ਇਹੀ ਲੈਣੀ ਆ। ਤੇ ਤਾਂ ਵੀ ਦੱਸ ਦੇ ਵਿੱਚ ਹੈ ਕੀ ਚੀਜ਼ ਹੈ?
ਇੱਕ ਹੈ ਤਾਂ ਫਿਰ ਸਾਡਾ ਜਾਦੂ ਹੀ ਹੈ।
ਨਹੀਂ, ਜਾਦੂ ਤਾਂ ਹੈ ਨਾ, ਹੁਣ ਮੰਨ ਕੇ ਆਪਣੀ ਵੀਡੀਓ ਦੇਖ ਰਹੇ ਆ, ਕੋਈ ਵੀ ਦੇਖ ਰਿਹਾ, ਉਹਨੂੰ ਥੋੜਾ ਕੁ ਹਿੰਟ ਤਾਂ ਦਿਓ ਨਾ।
ਨਹੀਂ, ਇਹ ਚ ਇੱਕ ਤਾਂ ਅਸੀਂ ਆਪਾਂ ਕੋਈ ਕੰਪਨੀ ਮਤਲਬ ਯੂਰੀਆ ਵਗੈਰਾ ਨਹੀਂ ਪਾਉਂਦੇ।
ਠੀਕ ਹੈ।
ਸਾਰਾ ਪਿਓਰ ਅਨਾਜ ਹੈ ਇਹ।
ਪਿਓਰ ਅਨਾਜ ਹੈ।
ਹਾਂ, ਪੂਰੀ ਨੈਚੁਰਲ ਹੈ, ਮਤਲਬ ਫੀਡ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਕੈਮੀਕਲ ਨਹੀਂ, ਕੋਈ ਸਿੰਥੈਟਿਕ ਪ੍ਰੋਡਕਟ ਨਹੀਂ ਹੈ, ਕੁਝ ਨਹੀਂ ਹੈਗੇ। ਪਸ਼ੂਆਂ ਦੀ ਸਿਹਤ ਲਈ ਪੂਰਾ ਬਹੁਤ ਹੀ ਵਧੀਆ ਹੈ। ਸਾਰੇ ਪ੍ਰੋਡਕਟਾਂ 'ਚ ਸਾਡੀ ਤਾਰਾ 'ਚ ਸਭ ਤੋਂ ਵਧੀਆ ਪ੍ਰੋਡਕਟ ਨੇ ਹੋਰ ਕੰਪਨੀਆਂ ਬਣਾਉਂਦੀਆਂ ਨੇ, ਸਾਰੀਆਂ ਚੈਲੰਜ ਕਰਦੀਆਂ ਨੇ, ਪਰ ਅਸੀਂ ਇਹ ਚੀਜ਼ ਦੀ ਪਸ਼ੂ ਦੀ ਸਿਹਤ ਲਈ, ਇੱਕ ਤਰ੍ਹਾਂ ਦੀ ਸੇਵਾ ਵਾਲਾ ਕੰਮ ਹੁੰਦਾ।
ਠੀਕ ਹੈ ਜੀ। ਸਾਰੇ। ਸਿਹਤ ਲਈ। ਸੇਵਾ ਵਾਲਾ ਕੰਮ ਹੋ ਗਿਆ, ਸਿਹਤ ਹੋ ਗਈ ਮਤਲਬ ਕਿ।
ਰਿਜ਼ਲਟ ਤਾਂ ਦੇਣਾ ਹੀ ਦੇਣਾ ਹੈ, ਪਰ ਸਿਹਤ ਖਰਾਬ ਨਹੀਂ ਕਰਨੀ।
ਸਿਹਤ ਖਰਾਬ ਹੀ। ਠੀਕ ਹੈ।
ਤੇ ਇਸ ਤੋਂ ਬਾਅਦ ਸਾਡੀ ਇੱਕ ਆਉਂਦੀ ਹੈ ਕਲੋਜ਼ ਅਪ।
ਕਲੋਜ਼ ਅਪ ਇਹ ਕੀ ਹੈ? ਤਾਂ ਬਾਈ ਕਲੋਜ਼ ਅਪ ਤਾਂ ਦੂਸਰੀ ਨਹੀਂ ਆ ਗਈ, ਆਪਾਂ ਬੁਰਸ਼ ਕਰਦੇ ਹੁੰਦੇ ਕਲੋਜ਼ ਅਪ?
ਨਹੀਂ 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 ਭਰਾ, ਇਹ ਕਲੋਜ਼ ਅਪ ਉਹ ਨਹੀਂ ਹੈਗੀ।
ਹਾਂਜੀ।
ਇਹ ਕਲੋਜ਼ ਅਪ
ਲੱਗੇ ਬਾਈ ਕੀ ਚੀਜ਼ ਹੈ ਆਪਣੀ ਕਲੋਜ਼ ਅਪ ਦੇ ਵਿੱਚ?
ਇਹ ਕਲੋਜ਼ ਅਪ ਫੀਡ ਹੈ ਜਿਹੜੀ ਆਪਣੀ, ਇਹ ਪਸ਼ੂ ਦੇ ਸੂਣ ਤੋਂ 21 ਦਿਨ ਪਹਿਲਾਂ ਪੈਂਦੀ।
ਪਸ਼ੂ ਦੇ ਸੂਣ ਤੋਂ 21 ਦਿਨ ਪਹਿਲਾਂ।
ਹਾਂ।
ਠੀਕ ਹੈ ਜੀ।
ਠੀਕ ਹੈ, ਹੋਰ ਬਹੁਤ ਕੰਪਨੀਆਂ ਦੀ ਬਹੁਤ ਤਰ੍ਹਾਂ ਦੇ ਪ੍ਰੋਡਕਟ ਆਉਂਦੇ ਨੇ, ਠੀਕ ਹੈ, ਪਰ ਜਿਹੜੀ ਇਹ ਹੈ ਸਭ ਤੋਂ ਪਹਿਲਾਂ ਬਣਾਉਣ ਵਾਲੀ ਕੰਪਨੀ ਤਾਰਾ।
ਤਾਰਾ।
ਹਾਂ।
ਹਾਂਜੀ, ਉਹ ਤਾਂ ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਉਹਨਾਂ ਨੇ ਬਣਾਈ ਹੈ ਇਹ। ਪਸ਼ੂ ਦੇ ਸੂਣ ਵੇਲੇ ਜੇਰ ਦੀ ਪੂਰੀ 3-4 ਘੰਟੇ ਜੇਰ ਪੈ ਜਾਂਦੀ।
ਜੇਰ ਪੈਣ ਦੀ।
ਤੇ ਪਸ਼ੂ ਜਦੋਂ ਮਤਲਬ ਸੂ ਪੈਂਦਾ ਹੈ, ਉਸ ਤੋਂ ਬਾਅਦ ਕੋਈ ਫੀਵਰ ਚ ਨਹੀਂ ਆਉਂਦਾ।
ਸੂ ਪੈਂਦਾ ਜੀ। ਕੋਈ ਫੀਵਰ ਚ ਨਹੀਂ ਆਉਂਦਾ, ਕੋਈ ਪ੍ਰੋਬਲਮ ਨਹੀਂ ਆਉਂਦੀ।
ਕੋਈ ਪ੍ਰੋਬਲਮ ਤੇ ਜਿੰਨਾ ਕੋਈ ਦੁੱਧ ਪਸ਼ੂ ਪਹਿਲਾਂ ਦੇ ਰਿਹਾ ਹੈ, ਅੱਧੂ ਵੱਧ 20% ਦੁੱਧ ਵਧਣ ਦੀ ਸਾਡੀ
ਕਹਿਣ ਦਾ ਮਤਲਬ ਉਹਨੂੰ ਇਹ ਹੈ ਵੀ ਹਾਂਜੀ, ਦੁੱਧ ਗਾਰੰਟੀ ਵਧੂਗੀ।
ਠੀਕ ਹੈ।
ਮੰਨ ਕੇ ਚਲੋ ਵੀ ਤੁਸੀਂ ਹਰੇਕ ਚੀਜ਼ ਦੇ ਵਿੱਚ ਗਾਰੰਟੀ ਦੇ ਰਹੇ ਹੋ, ਮੰਨ ਕੇ ਇਹਦੇ ਵਿੱਚ ਵੀ ਤੁਸੀਂ ਗਾਰੰਟੀ
ਸਾਨੂੰ ਇਸ ਪ੍ਰੋਡਕਟ ਤੇ, ਇਸ ਕੰਪਨੀ ਤੇ ਭਰੋਸਾ।
ਭਰੋਸਾ।
ਸਾਨੂੰ ਹੋ ਗਏ 10 ਸਾਲ ਕੰਮ ਕਰਦੇ।
10 ਸਾਲ ਕੰਮ ਕਰਦੇ ਨੇ। ਤੇ ਜੇ ਬਾਈ ਮੰਨ ਕੇ ਡਿਲੀਵਰੀ ਹੈ, ਮੰਨ ਕੇ ਚਲੋ ਤੁਹਾਡਾ ਨੰਬਰ ਅਸੀਂ ਦੇਵਾਂਗੇ, ਤੁਸੀਂ ਡਿਲੀਵਰੀ ਕਿੰਨੀ ਕੁ ਦੂਰ ਤੱਕ ਕਰ ਸਕਦੇ ਹੋ ਬਾਈ ਜੀ? ਮਤਲਬ ਕਿ ਪੂਰੇ ਮਾਨਸਾ ਜ਼ਿਲ੍ਹੇ ਦੇ ਵਿੱਚ।
ਡਿਲੀਵਰੀ ਸਾਰੇ ਮਾਨਸਾ ਜ਼ਿਲ੍ਹੇ 'ਚ ਜੀ। ਜਿਵੇਂ ਮਰਜ਼ੀ ਆਓ।
ਕਿਤੇ ਜਿਵੇਂ ਕਿਤੇ ਦੂਰੋਂ ਵੀ ਆਏ?
ਇਹ ਦੂਰੋਂ ਬਾਹਰੋਂ ਵੀ ਕਰ ਦਾਂਗੇ, ਕੋਈ ਵਹਿਮ ਨਹੀਂ।
ਠੀਕ ਹੈ, ਦੂਰੋਂ ਬਾਹਰੋਂ।
ਨਹੀਂ, ਅਸੀਂ ਆਪੇ ਅਰੇਂਜ ਕਰਾਵਾਂਗੇ, ਕੰਪਨੀ ਨੂੰ ਕਹਿ ਕੇ, ਕੋਈ ਵਹਿਮ ਨਹੀਂ।
ਠੀਕ ਹੈ, ਆਪੇ ਅਰੇਂਜ ਕਰਵਾਓ।
ਕੋਈ ਦਿੱਕਤ ਨਹੀਂ।
ਇੱਕ ਵਾਰ ਨਾ ਬਾਈ ਆਪਣੀ ਲੋਕੇਸ਼ਨ ਬੋਲ ਦਿਓ, ਆਪਾਂ ਕਿੱਥੇ ਖੜੇ ਆ, ਤੇ ਨੰਬਰ ਬੋਲ ਦਿਓ ਆਪਣਾ।
ਆਪਣੀ ਲੋਕੇਸ਼ਨ ਵੀਰੇ ਇਧਰੋਂ ਬਾਰਾਹੱਟਾ ਚੌਂਕ ਤੋਂ ਆਉਂਦੇ ਆਪਾਂ, ਗੁਰਦੁਆਰਾ ਚੌਂਕ ਤੋਂ ਸਿੱਧਾ ਆ ਕੇ ਆਪਣੀ ਦੁਕਾਨ ਪੰਜਾਬ ਐਂਡ ਸਿੰਧ ਬੈਂਕ ਦੇ ਸਾਹਮਣੇ, ਤੇ ਇਧਰੋਂ ਆਪਾਂ ਆਉਂਦੇ ਹੈਗੇ ਪੰਪ ਵਾਲੀ ਸਾਈਡ ਤੋਂ।
ਹਾਂਜੀ, 12 ਹਾਂਜੀ।
ਤੇ ਇਧਰ ਆਸ਼ੂ ਸਟੂਡੀਓ ਆ ਗਿਆ ਆਪਣੀ, ਉਹਦੇ ਨਾਲ ਭਾਂਡੇ ਵਾਲੀ ਦੁਕਾਨ ਆ ਗਈ ਗੋਇਲ ਸੰਸ ਦੇ ਸਾਹਮਣੇ ਆ।
ਠੀਕ ਹੈ ਜੀ, ਤੇ ਆਪਣਾ ਨੰਬਰ ਬੋਲ ਦਿਓ ਬਾਈ ਜੀ ਇੱਕ ਵਾਰ।
ਆਪਣਾ ਨੰਬਰ ਹੈਗਾ ਜੀ 9417115203।
ਕਿਸਾਨ ਬਾਈ ਨਾਲ ਗੱਲ ਕਰਾਉਣੇ ਆ। ਅੰਕਲ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਜੀ?
ਠੀਕ ਹੈ।
ਆਪਾਂ ਨੂੰ ਜਿਹੜੀ ਉਹ ਫੀਡ ਆਈ ਆਪਾਂ ਲੈ ਕੇ ਨਵੇਂ ਦੁੱਧ ਵਾਲੀ, ਆਪਾਂ ਲੈ ਗਏ ਸੀ ਉਹ?
ਹਾਂ ਹਾਂ।
ਉਹਦਾ ਕਿਵੇਂ ਰਿਜ਼ਲਟ ਆਈ ਸਾਨੂੰ ਦੱਸੋਗੇ?
ਵਧੀਆ ਰਿਹਾ ਜੀ, ਵਧੀਆ, ਮੱਝ ਵੀ ਵਧੀਆ ਸੂਈ ਹੈ।
ਅੱਛਾ, ਮੱਝ ਵੀ ਵਧੀਆ ਸੂਈ ਹੈ।
ਦੁੱਧ ਵੀ ਵਧੀਆ ਦਿੰਦੀਆਂ ਨੇ, ਲੇਵਾ ਲੂਆ ਵਧੀਆ ਬਣਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਉਹ ਤਾਂ ਆ ਗਈ ਆਪਣੀ ਕਲੋਜ਼ ਅਪ, ਆਪਾਂ ਉਹਦੇ ਬਾਰੇ ਗੱਲ ਕਰ ਰਹੇ ਹਾਂ ਅੰਕਲ ਜੀ, ਜਿਹੜੀ ਨਵੇਂ ਦੁੱਧ ਹੁੰਦੀ ਆ ਪਸ਼ੂ ਦੀ ਤੁਸੀਂ ਹੀਪਰ ਹੈ।
ਵਧੀਆ।
ਹਾਂਜੀ, ਜਿਹੜੀ ਝੋਟੀ ਕਹਿੰਦੇ ਤੁਸੀਂ ਨਵੇਂ ਦੁੱਧ ਹੋਈ ਹੈ ਸਾਡੀ, ਇਸੇ ਨਾਲ ਹੀ ਹੋਈ ਹੈ ਜੀ, ਪਹਿਲਾਂ ਹੋਈ ਨਹੀਂ ਇਹ?
ਉਹ ਇਸੇ ਨਾਲ ਹੀ ਸੂਈ।
ਆਪਾਂ ਦਵਾਈਆਂ ਵਾਧੂ ਲੈਤੀਆਂ?
ਪਹਿਲਾਂ ਨਹੀਂ।
ਠੀਕ ਹੈ ਜੀ। ਇਹ ਬਾਈ ਹੋਰਾਂ ਨੇ ਨਾ ਦਵਾਈਆਂ ਪਹਿਲਾਂ ਬਹੁਤ ਲੈਤੀਆਂ ਬਾਈ ਜੀ, ਤੇ ਬਾਈ ਹੋਰਾਂ ਕੋਲੋਂ ਨਾ ਇਹ ਲੈ ਕੇ ਗਏ ਸੀ ਫੀਡ, ਤੇ ਇਹਨਾਂ ਦੀ ਝੋਟੀ ਹੁਣ ਜਿਹੜੀ ਨਵੇਂ ਦੁੱਧ ਹੋ ਗਈ, ਤੇ ਬਾਈ ਪੂਰੇ ਪੰਜਾਬ ਦੇ ਵਿੱਚ ਚੈਲੰਜ ਹੈ, ਨਹੀਂ ਰੁਪਈਏ ਵਾਪਸ ਹੈ ਜੇ ਨਹੀਂ ਹੋਊਗੀ। ਤੇ ਬਾਈ ਹੋਰ ਨਾਲ ਨਾਲ ਬਾਈ ਕਰਿਆਨੇ ਦਾ ਕੰਮ ਵੀ ਕਰਦੇ। ਇੱਕ ਵਾਰੀ ਬਾਈ ਦੁਕਾਨ ਤੇ ਨਿਗਾਹ ਮਰਵਾ ਦੇ, ਜੇ ਕਿਸੇ ਨੂੰ ਕਰਿਆਨੇ ਦੀ ਲੋੜ ਹੈ ਤਾਂ ਤੁਸੀਂ ਕਰਿਆਨਾ ਵੀ ਲੈ ਸਕਦੇ ਹੋ। ਆਹ ਦੇਖ ਸਕਦੇ ਹੋ ਬਾਈ ਦੀ ਕਰਿਆਨੇ ਦੀ ਦੁਕਾਨ ਵੀ ਹੈ।